ਨਾ ਤਾਂ ਉਹ ਕੰਜਰ ਕਦੀ ਸ਼ਹੀਦ ਸੀ ਦਾ ਸ਼ਹੀਦ ਹੋ ਸਕਦਾ ਨਾ ਉਹਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਖਾਂ ਦੇ ਸਿੰਘਾਂ ਦੇ ਕਿਰਦਾਰ ਉਹਨਾਂ ਨੂੰ ਖਾਣ ਦੀ ਕੋਸ਼ਿਸ਼ ਕੀਤੀ ਗਈ। ਜਾਇਸ ਦੁੱਕੀ ਦੇ ਗਾਣ ਗਾਉਣ ਵਾਲੇ ਨਚਾਰ ਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਇਹ ਭਲੇਖਾ ਵਾ ਇਹਨਾਂ ਪ੍ਰੋਡਿਊਸਰਾਂ ਦਾ ਇਹਨਾਂ ਹੀਰੋਆਂ ਦਾ ਵੀ ਉਹ ਫਿਲਮ ਜਿਹੜੀ ਆ ਉਹਨੂੰ ਖਾਲਸਾ ਪੰਥ ਚੱਲਣ ਦਊਗਾ। ਭਾਵਕਾ ਜੇ ਚਮਕੀਲੇ ਨੂੰ ਸ਼ਹੀਦ ਬਣਾਇਆ ਜਾਊਗਾ ਤੇ ਫਿਰ ਉਹਨਾਂ ਸਿੰਘਾਂ ਦੇ ਕਿਰਦਾਰ ਨੂੰ ਕਿਵੇਂ ਦਿਖਾਉਣਗੇ ਜਿਨ੍ਹਾਂ ਨੇ ਚਮਕੀਲੇ ਦਾ ਸੋਤਾ ਲਾਇਆ ਸੀ ਕਿਉਂਕਿ ਉਹ ਕੰਜਰਖਾਨਾ ਕਰਦਾ ਸੀਗਾ। ਸਮਾਜ ਗੰਦ ਪਾਉਂਦਾ ਸੀਗਾ ਗੰਦ ਬੋਲਦਾ ਸੀਗਾ ਤੇ ਜੇਕਰ ਇਸ ਫਿਲਮ ਦੇ ਵਿੱਚ ਸਿੱਖਾ ਉਹਨਾਂ ਖੜਕੂ ਸਿੱਖਾਂ ਦਾ ਕਿਰਦਾਰ 네ਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੇ ਉਹਦਾ ਸੋਧਾ ਲਾਇਆ ਸੀ ਤੇ ਫਿਰ ਇਹ ਆਪਣਾ ਪੜਿਆ ਵਿਚਾਰੇ ਉਹ ਫਿਲਮ ਨਹੀਂ ਚੱਲਣੀ ਇਹ ਸਿੱਖਾਂ ਨੇ ਚੱਲਣ ਨਹੀਂ ਦੇਣੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ ਪਹਿਲਾਂ ਇਦਾਂ ਵਾਜ ਪਿਆਦਾ ਸਿੱਖਾਂ ਨੇ ਮੈਨੂੰ ਦੱਸਾਇਆ ਅੱਜ ਆ ਇੰਟਰਨੈਟ ਦੇ ਉੱਤੇ ਇੱਕ ਦਿਲਜੀਤ ਸਾਂਝ ਨਾਨ ਦਾ ਜਿਹੜਾ ਫਿਲਮੀ ਐਕਟਰ ਆ ਉਹ ਇੱਕ ਫਿਲਮ ਬਣਾ ਰਿਹਾ ਚਮਕੀਲੇ ਦੇ ਉੱਤੇ ਜਿਹੜਾ ਉਹ ਗਾਉਣ ਵਾਲਾ ਨਚਾਰ ਸੀ ਚਮਕੀਲਾ ਉਸ ਦੇ ਉੱਤੇ ਫਿਲਮ ਬਣਾ ਰਿਹਾ ਤੇ ਉਹਦੇ ਵਿੱਚ ਉਹਨੂੰ ਸ਼ਹੀਦ ਦਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਇੰਟਰਨੈਟ ਦੇ ਉੱਤੇ ਥਰੂ ਉਹਦੇ ਪਤਾ ਲੱਗਾ ਸਾਨੂੰ ਕਿ ਉਹਨੂੰ ਸ਼ਹੀਦ ਬਣਾਇਆ ਜਾ ਰਿਹਾ ਵੀ ਚਮਕੀਲਾ ਸ਼ਹੀਦ ਸੀ ਸੁਭਾਵਕ ਹੈ ਜੇ ਚਮਕੀਲੇ ਨੂੰ ਸ਼ਹੀਦ ਬਣਾਇਆ ਜਾਊਗਾ ਤੇ ਫਿਰ ਉਹਨਾਂ ਸਿੰਘਾਂ ਦੇ ਕਿਰਦਾਰ ਨੂੰ ਕਿਵੇਂ ਦਿਖਾਉਣਗੇ ਜਿਨ੍ਹਾਂ ਨੇ ਚਮਕੀਲੇ ਦਾ ਸੋਤਾ ਲਾਇਆ ਸੀ ਕਿਉਂਕਿ ਉਹ ਕੰਜਰਖਾਨਾ ਕਰਦਾ ਸੀਗਾ ਸਮਾਜ ਗੰਧ ਪਾਉਂਦਾ ਸੀਗਾ ਗੰਧ ਬੋਲਦਾ ਸੀਗਾ ਤੇ ਜੇ ਇਹ ਨੂੰ ਸ਼ਹੀਦ ਦਿਖਾਉਣਗੇ ਤੇ ਸੁਭਾਵਕ ਉਹਨਾਂ ਦੇ کردار ਨੂੰ ਖੜਕ ਕੇ ਉਹਨਾਂ ਦੇ کردار ਨੂੰ ਬਹੁਤ ਮਾੜਾ ਤੇ ਛੋਟਾ ਵਿਖਾਉਣਗੇ ਉਹਨਾਂ ਨੂੰ ਕਾਤਲ ਵਿਖਾਉਣਗੇ ਇਸ ਸ਼ਹੀਦ ਦੇ ਜਿਹੜਾ ਕਿ ਅਖੌਤੀ ਸ਼ਹੀਦ ਆ ਇਸ ਕਰਕੇ ਪਹਿਰਾ ਇਦਾਂ ਆ ਵੀ ਸਾਡੇ ਵੱਲੋਂ ਕੋਈ ਬੇਨਤੀ ਨਹੀਂ ਆ ਕੋਈ ਅਪੀਲ ਨਹੀਂ ਆ ਸਿੱਧੀ ਸਿੱਧੀ ਉਹਨਾਂ ਲੋਕਾਂ ਨੂੰ ਸਲਾਹ ਆ ਜਿਹੜੇ ਵੀ ਇਹ ਫਿਲਮ ਬਣਾ ਰਹੇ ਨੇ ਕਿ ਨਾ ਤਾਂ ਉਹ ਕੰਜਰ ਕਦੀ ਸ਼ਹੀਦ ਸੀ ਨਾ ਸ਼ਹੀਦ ਹੋ ਸਕਦਾ ਨਾ ਉਹਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਜੇਕਰ ਇਸ ਫਿਲਮ ਦੇ ਵਿੱਚ ਸਿੱਖਾ ਉਹਨਾਂ ਖੜਕੂ ਸਿੱਖਾਂ ਦਾ ਕਿਰਦਾਰ 네ਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੇ ਉਹਦਾ ਸੋਧਾ ਲਾਇਆ ਸੀ ਤੇ ਫਿਰ ਇਹ ਆਪਣਾ ਪੜਿਆ ਵਿਚਾਰੇ ਉਹ ਫਿਲਮ ਨਹੀਂ ਚੱਲਣੀ ਇਹ ਸਿੱਖਾਂ ਨੇ ਚੱਲਣ ਨਹੀਂ ਦੇਣੀ ਖਾਲਸਾ ਪੰਥ ਨੇ ਨਹੀਂ ਚੱਲਣ ਦੇਣੀ ਕਿਉਂਕਿ ਭਾਈ ਦੀਪ ਸਿੰਘ ਹੀਰਾ ਤੇ ਜਿਨ੍ਹਾਂ ਵੀ ਉਹ ਸਿੰਘ ਸਨ ਉਹ ਸਾਡੇ ਕੌਮ ਦੇ ਜਹਾਰੂ ਸੀ ਯੋਧੇ ਸੀ ਉਹ ਸਤਿਕਾਰਯੋਗ ਸਨ ਉਹਨਾਂ ਨੇ ਇਹਦਾ ਸੋਧਾ ਇਸ ਕਰਕੇ ਲਾਇਆ ਸੀ ਕਿਉਂਕਿ ਇਹਨੇ ਪੰਜਾਬ ਦੇ ਵਿੱਚ ਰਹਿ ਕਰਕੇ ਬਹੁਤ ਜ਼ਿਆਦਾ ਗੰਦ ਪਾਇਆ ਸੀ ਅਜੇ ਅਸ਼ਕੀਲ ਗਾਣੇ ਇਹਦੇ ਉਨੋਂ ਗਾਏ ਜਾਂਦੇ ਸੀ ਜੋ ਸਮਾਜ 'ਚ ਸੁਣਦੇ ਲਾਇਕ ਨਹੀਂ ਉਹਨੂੰ ਉਹੀ ਲੋਕ ਸੁਣਦੇ ਸੀ ਜਿਹੜੇ ਸਮਾਜਿਕ ਕਦਰਾਂ ਕੀਮਤਾਂ ਨੂੰ ਬਹੁਤ ਠਾਂ ਸੁੱਟ ਚੁੱਕੇ ਸੀ ਜਿਹੜੇ ਧੀਆਂਪਣ ਦੀ ਜੀਤ ਕਰਨ ਨਹੀਂ ਸੀ ਜਾਣਦੇ ਉਹੀ ਲੋਕ ਉਹਨੂੰ ਸੁਣਦੇ ਸੀ ਉਹੀ ਉਹਦੇ ਸਰੋਤੇ ਸੀ ਬਾਰ ਬਾਰ ਸਮਝਾਉਣ ਦੇ باوجود ਕੰਜਰਖਾਨਾ ਕਰਨਾ ਨਹੀਂ ਛੱਡਿਆ ਤੇ ਸਿੰਘਾਂ ਨੇ ਉਹਨੂੰ ਸੋਧਾ ਲਾ ਦਿੱਤਾ ਹੁਣ ਰੋ ਵਿਚਾਰ ਵਿੱਚ ਫਿਲਮ ਦੇ ਵਿੱਚ ਸਿੱਖਾਂ ਦੇ ਸਿੰਘਾਂ ਦੇ ਕਰਤਾਰ ਉਹਨਾਂ ਨੇ ਨਿਉਂ ਖਾਣ ਦੀ ਕੋਸ਼ਿਸ਼ ਕੀਤੀ ਗਈ ਜਾਇਸ ਦੁੱਖੀ ਦੇ ਗਾਣ ਗਾਉਣ ਵਾਲੇ ਨਚਾਰ ਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹ ਭਲੇਖਾ ਵਾ ਇਹਨਾਂ ਪ੍ਰੋਡਿਊਸਰਾਂ ਦਾ ਇਹਨਾਂ ਹੀਰੋਆਂ ਦਾ ਵੀ ਉਹ ਫਿਲਮ ਜਿਹੜੀ ਆ ਉਹਨੂੰ ਖਾਲਸਾਪਨ ਚ ਚੱਲਣ ਦਊਗਾ ਧਰੂ ਕਿਰਪਾ ਕਰੇ ਮਾਰਾ ਫਿਰ ਜਿਵੇਂ ਸੇਵਾ ਲੈਣਗੇ ਇਹੋ ਜੀਆਂ ਫਿਲਮਾਂ ਨਾ ਪਹਿਲਾਂ ਚੱਲਣਤੀਆਂ ਸੀ ਨਾ ਗਾਂਹ ਚੱਲਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ